Sandhu ਸਾਹਿਬ, ਮੇਰੀ ਬੇਨਤੀ ਇਹ ਹੈ ਜੀ, ਕਹਿੰਦੇ ਹੁੰਦੇ ਆ ਜੀ ਜੈਸਾ ਰਾਜਾ ਤੈਸੀ ਪਰਜਾ, ਪਰ ਡੈਮੋਕ੍ਰੇਸੀ ਦੇ ਵਿੱਚ ਜੈਸੀ ਪਰਜਾ ਤੈਸਾ ਰਾਜਾ ਜੀ।
ਹੂੰ। ਹੂੰ।
ਹੁਣ ਇਹਦੇ ਵਿੱਚ ਜਿਹੜਾ ਹੈਗਾ ਆ ਸਰ, ਗੱਲ ਇਦਾਂ ਆ ਕਿ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਾਡੇ ਜਿਹੜੇ ਸੀਜ਼ਨਲ ਲੀਡਰ ਹੈਗੇ ਆ, ਉਹਨਾਂ ਨੂੰ ਕਿਉਂ ਰਿਜੈਕਟ ਹੋ ਰਹੇ ਆ ਜੀ ਉਹ।
ਹੂੰ।
ਕੀ ਪੋਲਿਟਿਕਸ ਬਾਰੇ ਪਤਾ ਹੋਊਗਾ ਨਵੇਂ ਬੰਦੇ ਨੂੰ ਜਿਹੜਾ ਅੱਜ ਜਿਹੜਾ ਤੁਸੀਂ ਚੁਣ ਲਿਆ, ਕੀ ਉਹਨਾਂ ਦੀ ਕੁਆਲੀਫਿਕੇਸ਼ਨ ਆ? ਉਹ ਸੰਦੀਪ ਸੰਨੀ ਦੇ ਜਿਹੜੇ ਹੈਗੇ, ਜਿਨ੍ਹਾਂ ਨੇ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਮਾਰਿਆ ਜੀ, ਉਹਨਾਂ ਦੇ ਭਰਾ ਆ ਜੀ।
ਹੂੰ।
ਇਹ ਕੀ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਆ, ਇਹ ਜਿਹੜੀ ਕੁਆਲੀਫਿਕੇਸ਼ਨ ਆ ਉਹ ਵਿਧਾਨ ਸਭਾ ਦੇ ਕੰਮ ਦੇ ਨਾਲ ਰਿਲੇਟਡ ਹੈ ਜੀ? ਕੀ ਉਹ ਮੁੱਦਿਆਂ ਦੇ ਬਾਰੇ ਜਿਹੜੇ ਉੱਥੇ ਡਿਸਕਸ ਹੁੰਦੇ ਹੈਗੇ ਆ ਜਾਂ ਜਿਹੜੇ ਮੁੱਦੇ ਐਡਰੈਸ ਹੋਣੇ ਆ ਜੀ, ਉਹਦੇ ਮੁਤਾਬਕ ਜਿਹੜਾ ਹੈਗਾ ਆ ਉਹ ਉੱਥੇ ਕੋਈ ਕੰਟਰੀਬਿਊਟ ਕਰ ਸਕਣਗੇ ਜੀ?
ਹੂੰ ਹੂੰ।
ਸਵਾਲ ਭਾਵੁਕਤਾ ਦਾ ਨਹੀਂ ਹੈ ਜੀ, ਸਵਾਲ ਤਾਂ ਇਹ ਹੈਗਾ ਆ ਕਿ ਐਲੀਟ ਕਲਾਸ ਵੀ ਜਿਹੜੀ ਹੈਗੀ ਆ ਜੀ, ਜੇ ਉਹ ਵੀ ਭਾਵੁਕਤਾ ਦੇ ਵਿੱਚ ਬਹਿ ਜਾਏਗੀ ਤੇ ਬਾਕੀ ਜਿਹੜੇ ਹੈਗੇ ਆ, ਕਿਉਂਕਿ ਹੁਣ ਆਪਾਂ ਇਹ ਤਾਂ ਕਹਿੰਦੇ ਆ ਕਿ ਸਾਡੇ ਐਜੂਕੇਟ ਐਜੂਕੇਸ਼ਨ ਸਾਡੇ ਬਹੁਤ ਹੈਗੀ ਆ ਜੀ। ਜੀ ਐਜੂਕੇਸ਼ਨ ਦੇ ਹਿਸਾਬ ਨਾਲ ਵੀ ਅਸੀਂ ਜਿਹੜਾ ਹੈਗਾ ਆ, ਇਹ ਮੈਂ ਹੈਰਾਨਗੀ ਹੁੰਦੀ ਆ ਕਿ ਐਜੂਕੇਟਿਡ ਬੰਦੇ ਵੀ ਜਿਹੜੇ ਆ ਨਾ ਜੀ, ਉਹ ਵੀ ਜੇ ਭਾਵੁਕਤਾ ਦੇ ਵਿੱਚ ਬਹਿੰਦੇ ਹੈਗੇ ਆ, ਵਿਦੇਸ਼ਾਂ ਤੋਂ ਫੋਨ ਆ ਰਹੇ ਹੈਗੇ ਆ ਜੀ, ਜਾਂ ਇਸ ਆਪਾਂ ਆਸ ਕਿਤੋਂ ਲਾਉਂਦੇ ਹੈਗੇ ਆ ਜੀ? ਆਸ ਉਸ ਬੰਦੇ ਤੋਂ ਲਾਉਂਦੇ ਹੈਗੇ ਆ ਜਿਸ ਬੰਦੇ ਬਾਰੇ ਅਸੀਂ ਜਿਹੜਾ ਹੈਗਾ ਵੀ ਉਹ ਸਾਨੂੰ ਪਤਾ ਹੀ ਨਹੀਂ ਕਿ ਉਹਨੂੰ ਪੋਲਿਟਿਕਸ ਬਾਰੇ ਕੀ ਨੌਲੇਜ ਹੈਗੀ ਆ ਜੀ।